ਹਾਏ, ਫੋਨ ਤੇ ਮੈਂ ਸਾਇਲੈਂਟ ਤੇ ਲਾਇਆ ਹੋਇਆ ਸੀ, ਕਿਸੇ ਨੂੰ ਪਤਾ ਨਾ ਲੱਗ ਜਾਏ। ਇਹਨੂੰ ਮੈਂ ਕਿੰਨੀ ਵਾਰੀ ਕਿਹਾ, ਮੈਨੂੰ ਘਰ ਫੋਨ ਨਾ ਕਰਿਆ ਕਰ।
ਹੈਲੋ।
ਹੈਲੋ।
ਕਿੱਥੇ ਏਂ ਯਾਰ? ਮੈਂ ਕਦੋਂ ਦਾ ਫੋਨ ਕਰਨ ਡਿਆ ਵਾਂ।
ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ, ਮੈਨੂੰ ਘਰ ਫੋਨ ਨਾ ਕਰਿਆ ਕਰੋ, ਸਾਰਿਆਂ ਨੂੰ ਪਤਾ ਲੱਗ ਜਾਣਾ।
ਤੇ ਫੇਰ ਕੀ ਹੋਇਆ ਪਤਾ ਲੱਗ ਜਾਣਾ ਤੇ? ਤੂੰ ਹਲੇ ਤੱਕ ਘਰੇ ਆਪਣੇ ਗੱਲ ਹੀ ਨਹੀਂ ਕੀਤੀ?
ਨਾ ਨਾ, ਮੇਰੇ 'ਚ ਇੰਨੀ ਹਿੰਮਤ ਨਹੀਂ ਕਿ ਮੈਂ ਆਪਣੇ ਘਰਦਿਆਂ ਨੂੰ ਸਾਰੀ ਸੱਚਾਈ ਦੱਸ ਸਕਾਂ।
ਯਾਰ, ਜੇ ਤੇਰੇ 'ਚ ਹਿੰਮਤ ਨਹੀਂ ਨਾ ਹੈਗੀ, ਜਿੱਥੇ ਤੇਰੇ ਘਰ ਦੇ ਤੇਰਾ ਵਿਆਹ ਕਰਾਉਂਦੇ ਨਾ, ਜੇ ਉੱਥੇ ਤੇਰਾ ਵਿਆਹ ਹੋ ਗਿਆ ਨਾ, ਤੇ ਫੇਰ ਵੇਖੀਂ ਮੈਂ ਕਿੰਨਾ ਵੱਡਾ ਪੰਗਾ ਪਾਉਂਦਾ।
ਨਾ ਨਾ, ਤੂੰ ਇਹੋ ਜਿਹਾ ਕੋਈ ਕੰਮ ਨਾ ਕਰੀਂ, ਤੈਨੂੰ ਮੇਰੀ ਸਹੁੰ ਲੱਗੇ।
ਸਹੁੰ ਸੂਹ ਦੇ ਨਾਲ ਮੈਨੂੰ ਕੋਈ ਲੈਣਾ ਦੇਣਾ ਨਹੀਂ ਆ। ਜਾਂ ਤੇ ਤੂੰ ਆਪਣੇ ਘਰੇ ਗੱਲ ਕਰ ਲੈ, ਨਹੀਂ ਤੇ ਮੈਂ ਵੇਖੀਂ ਤੇਰੇ ਵਿਆਹ ਵਾਲੇ ਦਿਨ ਨਾ ਪੰਗਾ ਪਾ ਦੇਣਾ ਇੱਥੇ।
ਨਾ ਨਾ, ਤੈਨੂੰ ਇਹੋ ਜਿਹਾ ਕਦਮ ਚੁੱਕਣ ਦੀ ਕੋਈ ਲੋੜ ਨਹੀਂ ਗੀ। ਹੁਣ ਜੋ ਕਰਨਾ
ਇਹ ਮੇਰੀ ਵਾਰਨਿੰਗ ਹੀ ਸਮਝ ਲੈ ਤੂੰ, ਇਹ ਤੋਂ ਵੱਧ ਮੈਂ ਕੁਛ ਨਹੀਂ ਕਹਿਣਾ ਤੈਨੂੰ।
ਮੇਰੀ ਗੱਲ ਤੇ ਸੁਣ, ਮੈਨੂੰ ਬਹੁਤ ਡਰ ਲੱਗਣ ਡਿਆ। ਮੈਂ ਤੇ ਅੱਗੇ ਘਬਰਾਈ ਫਿਰਨ ਡਈ ਆਂ, ਮੈਂ ਕੀ ਕਰਾਂ ਕੀ ਨਾ ਕਰਾਂ। ਉੱਤੋਂ ਤੇਰੀਆਂ ਧਮਕੀਆਂ, ਤੂੰ ਮੈਨੂੰ ਮਾਰ ਕੇ ਛੱਡਣਾ ਵਾ।
ਯਾਰ, ਆਹ ਤੇਰਾ ਜਿਹੜਾ ਡਰ ਡੁਰ ਆ ਨਾ, ਜਿੱਦਣ ਮੈਂ ਤੇਰੇ ਘਰੇ ਪੰਗਾ ਪਾਇਆ ਨਾ, ਉਦਣ ਆਪੇ ਡਰ ਡੁਰ ਨਿਕਲ ਜਾਣਾ ਵਾ।
ਤੂੰ ਹੁਣ ਮੇਰੇ ਨਾਲ ਇਸ ਤਰ੍ਹਾਂ ਕਰੇਂਗਾ?
ਤੈਨੂੰ ਮੈਂ ਪਾਗਲ ਲੱਗਦਾ ਵਾਂ? ਤੈਨੂੰ ਮੈਂ ਪਹਿਲਾਂ ਹੀ ਰੋਕੇ ਵਾਲੇ ਦਿਨ ਹੀ ਕਿਹਾ ਸੀਗਾ ਕਿ ਤੂੰ ਆਪਣੇ ਘਰੇ ਗੱਲ ਕਰ ਲੈ। ਉਦੋਂ ਤਾਂ ਮੈਨੂੰ ਕਹਿੰਦੀ ਰਹੀ, ਕੋਈ ਗੱਲ ਨਹੀਂ, ਸਹੀ ਟਾਈਮ ਆਉਣ ਤੇ ਮੈਂ ਸਭ ਕੁਝ ਦੱਸ ਦੂੰਗੀ, ਮੈਂ ਘਰਦਿਆਂ ਨੂੰ ਸਭ ਕੁਝ ਦੱਸ ਦੂੰਗੀ। ਤੇਰਾ ਸਹੀ ਟਾਈਮ ਨਹੀਂ ਆਉਣਾ, ਤਾਂ ਹੁਣ ਮੈਨੂੰ ਏਦਾਂ ਹੀ ਕਰਨਾ ਪੈਣਾ ਵਾ।
ਮੈਂ ਕਿਸ ਤਰ੍ਹਾਂ ਆਪਣੀ ਮੰਮੀ ਨਾਲ ਇਹ ਸਾਰੀ ਗੱਲ ਉਦੋਂ ਕਰਦੀ? ਸਾਰੇ ਰਿਸ਼ਤੇਦਾਰ ਇਕੱਠੇ ਹੋਏ ਹੋਏ ਸੀ। ਸਾਰਾ ਕੁਝ ਤੇ ਇੰਨੀ ਛੇਤੀ ਹੋ ਗਿਆ, ਮੈਨੂੰ ਸਮਝ ਹੀ ਨਹੀਂ ਲੱਗੀ ਮੈਂ ਕਿਸ ਤਰ੍ਹਾਂ ਉਹਨਾਂ ਨੂੰ ਕਵਾਂ ਕਿ ਮੈਂ ਇੱਥੇ ਵਿਆਹ ਨਹੀਂ ਕਰਾ ਸਕਦੀ। ਕੀ ਮੈਂ ਆਪਣੀ ਮਾਂ ਨੂੰ
ਮੈਨੂੰ ਚੀਜ਼ਾਂ ਦਾ ਨਹੀਂ ਪਤਾ। ਇਹ ਜਿਵੇਂ ਤੂੰ ਆਪਣੇ ਘਰੇ ਗੱਲ ਕਰਨੀ ਆ, ਤੈਨੂੰ ਪਤਾ ਵਾ। ਕਰ ਲੇਂਗੀ ਤਾਂ ਵਧੀਆ ਵਾ, ਨਹੀਂ ਤੇ ਵਿਆਹ ਵਾਲੇ ਦਿਨ ਤੇਰੇ ਘਰ ਪੰਗਾ ਪਿਆ ਲੈ।
ਤੂੰ ਹੁਣ ਮੈਨੂੰ ਬਲੈਕਮੇਲ ਕਰੇਂਗਾ? ਵਾਰਨਿੰਗਾਂ ਦੇਂਗਾ?
ਸਮਝ ਲਾ, ਤੂੰ ਜੋ ਮਰਜ਼ੀ ਸਮਝ ਲਾ।
ਠੀਕ ਹੈ, ਤੈਨੂੰ ਨਾ
ਇਹਦੇ ਵਿੱਚ ਤੇਰੀ ਭਲਾਈ ਆ, ਜੇ ਤੂੰ ਆਪਣੇ ਘਰਦਿਆਂ ਨੂੰ ਸਭ ਕੁਝ ਦੱਸ ਦੇਂਗੀ।
ਠੀਕ ਹੈ, ਮੈਂ ਹੁਣ ਜੋ ਕਰਨਾ ਮੈਂ ਆਪ ਹੀ ਕਰੂੰਗੀ। ਮੈਂ ਸਾਰਿਆਂ ਨੂੰ ਆਪ ਹੀ ਗੱਲ ਕਰ ਦਾਂਗੀ। ਮੈਂ ਤੇਰੇ ਨਾਲ ਬਾਅਦ 'ਚ ਗੱਲ ਕਰਾਂਗੀ। ਕੀ ਕਰਾਂ ਮੈਂ, ਇਸ ਮੁੰਡੇ ਨੂੰ ਕਿਵੇਂ ਸਮਝਾਵਾਂ? ਇਹ ਹੁਣ ਸਾਰੇ ਰਿਸ਼ਤੇਦਾਰਾਂ 'ਚ ਮੇਰੀ ਬੇਇੱਜ਼ਤੀ ਕਰਨ ਤੇ ਆ ਗਿਆ। ਗਲਤੀ ਵੀ ਤੇ ਮੇਰੀ ਆ। ਉਹ ਵਿਚਾਰਾ ਤੇ ਮੈਨੂੰ ਕਹਿੰਦਾ ਰਿਹਾ, ਤੂੰ ਆਪਣੇ ਘਰਦਿਆਂ ਨੂੰ ਸੱਚਾਈ ਦੱਸ ਦੇ। ਮੈਂ ਆਪਣੇ ਘਰਦਿਆਂ ਨੂੰ ਉਦੋਂ ਸਾਰੀ ਸੱਚਾਈ ਕਿਉਂ ਨਹੀਂ ਦੱਸ ਪਾਈ? ਨਹੀਂ, ਹੁਣ ਨਹੀਂ ਮੈਂ ਘਬਰਾਣਾ। ਵਿਆਹ ਤਾਂ ਮੈਂ ਆਪਣੀ ਪਸੰਦ ਨਾਲ ਐਸੇ ਮੁੰਡੇ ਨਾਲ ਕਰਾਵਾਂਗੀ। ਤੇ ਘਰਦਿਆਂ ਨਾਲ ਗੱਲ ਕਿਸ ਤਰ੍ਹਾਂ ਕਰਨੀ ਆ, ਇਹ ਮੈਨੂੰ ਚੰਗੀ ਤਰ੍ਹਾਂ ਆਉਂਦਾ ਹੈ। ਇਹਨਾਂ ਨਾਲ ਗੱਲ ਤੇ ਹੁਣ ਮੈਂ ਹੀ ਕਰਾਂਗੀ। ਮੈਂ ਨਹੀਂ ਇਸ ਗੱਲ ਨੂੰ ਬਹੁਤਾ ਲਮਕਾ ਸਕਦੀ।
ਪੁਸ਼ਪਿੰਦਰ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਈ?
ਠੀਕ ਹੈ, ਆਓ ਬੈਠੋ।
ਠੀਕ ਠਾਕ ਹੈ?
ਹਾਂਜੀ, ਬੈਠੋ, ਆਓ, ਆਜੋ।
ਨਹੀਂ, ਮੈਂ ਤੈਨੂੰ ਕਿੰਨੇ ਹੀ ਫੋਨ ਕੀਤੇ, ਤੂੰ ਮੇਰਾ ਫੋਨ ਹੀ ਨਹੀਂ ਚੁੱਕਣ ਡਈ।
ਫੋਨ ਤੇ ਮੈਂ ਦੇਖ ਲਿਆ ਸੀ ਤੁਹਾਡਾ ਆਂਦਾ ਪਿਆ ਸੀ। ਸੋਨੀਆ ਦੇ ਪਾਪਾ ਨਾਲ ਗੱਲ ਹੁੰਦੀ ਪਈ ਸੀ।
ਅੱਛਾ।
ਬਾਹਰ, ਤੇ ਉਹ ਫਿਰ ਇਸ ਕਰਕੇ ਮੈਂ ਚੁੱਕ ਨਹੀਂ ਸਕੀ ਵਿੱਚ ਤੁਹਾਡਾ, ਫਿਰ ਤੁਹਾਡਾ ਬੰਦ ਹੋ ਗਿਆ।
ਆ ਤੇ ਫਿਰ ਮੈਂ ਬੰਦ ਹੀ ਕੀਤਾ, ਮੈਂ ਕਿਹਾ ਚੁੱਕਣ ਤੇ ਡਈ ਨਹੀਂ। ਅੱਛਾ, ਮੈਂ ਤੇਰੇ ਵੱਲ ਤਾਂ ਆਈ ਹਾਂ ਭੈਣ ਮੇਰੀ, ਉਹ ਕਾਹਲੇ ਪੈ ਗਏ ਮੁੰਡੇ ਵਾਲੇ। ਉਹ ਕਹਿੰਦੇ ਨੇ ਕਿ 6 ਮਹੀਨੇ ਹੋ ਗਏ ਕੁੜੀ ਮੰਗੀ ਨੂੰ ਤੇ ਤੁਸੀਂ ਵਿਆਹ ਹੀ ਨਹੀਂ ਕਰਨ ਡੇ।
ਭੈਣ ਜੀ, ਤੁਸੀਂ ਸਮਝਦੇ ਹੋ ਨਾ, ਉਹਦੇ ਪਾਪਾ ਵੀ ਬਾਹਰ, ਉਹਦਾ ਭਰਾ ਵੀ ਬਾਹਰ, ਤੇ ਮੈਂ ਕਿਸ ਤਰ੍ਹਾਂ ਉਹਨਾਂ ਬਿਨਾਂ ਵਿਆਹ ਕਰਦਾ? ਉਹਨਾਂ ਨੂੰ ਜਦੋਂ ਛੁੱਟੀ ਉੱਥੋਂ ਮਿਲੇਗੀ, ਉਦੋਂ ਹੀ ਆਣਗੇ ਨਾ, ਤੇ ਫੇਰ ਹੀ ਵਿਆਹ ਕਰ ਸਕਨੀ ਹਾਂ। ਭਾਵੇਂ ਉਹਦੇ ਚਾਚੇ ਤਾਏ ਦੇ ਪੁੱਤਰ ਹੈਗੇ ਆ, ਚਾਚੇ ਵੀ ਹੈ, ਪਰ ਜੋ ਆਪਣੇ ਪਿਓ ਦੇ ਭਰਾ ਨੇ ਕਰ ਲੈਣਾ, ਉਹਨਾਂ ਨਹੀਂ ਕਰਨਾ।
ਤੇ ਉਹ ਤੇ ਤੇਰੀ ਗੱਲ ਠੀਕ ਹੈਗੀ, ਤੈਨੂੰ ਪਤਾ ਹੈ, ਅੱਜ ਕੱਲ੍ਹ ਦੇ ਮੁੰਡੇ ਵਾਲੇ ਕਿੱਥੇ ਖਲੋਂਦੇ ਈ। ਉਹ ਤੇ ਕਹਿੰਦੇ ਬਸ ਇੱਧਰੋਂ ਮੰਗੇ ਤੇ ਉੱਧਰੋਂ ਮੁੜ ਕੇ ਵਿਆਹ ਕਰ ਦਈਏ ਛੇਤੀ ਛੇਤੀ।
ਨਹੀਂ, ਉਹ ਤੇ ਗੱਲ ਸਹੀ ਹੈ, ਪਰ ਹੁਣ ਮੈਂ ਉਹ ਆਣਗੇ ਤੇ ਕਰ ਸਕਨੀ ਹਾਂ। ਵੈਸੇ ਮੈਂ ਨਾ ਰਾਤੀ ਉਹਨਾਂ ਨਾਲ ਗੱਲ ਫੇਰ ਕਰਨੀ ਹੈ ਵੀ ਉਹ ਕਾਹਲੇ ਬੜੇ ਪੈ ਗਏ ਆ।
ਆਹੋ, ਤੇ ਗੱਲ ਕਰ ਫੇਰ ਤੇ ਭੈਣ ਮੇਰੀ, ਕਰਕੇ ਤੇ ਕੰਮ ਨਿਬੇੜੀਏ ਸਗੋਂ। ਪੁਸ਼ਪਿੰਦਰ, ਜਦੋਂ ਤੇਰੇ ਕੋਲ ਮੈਂ ਆਈ ਸੀ ਤੇ ਜਦੋਂ ਮੰਗਣੀ ਹੋਈ ਸੀ ਤੇ ਮੈਂ ਤੈਨੂੰ ਪਹਿਲੇ ਕਿਹਾ ਸੀ ਕਿ ਉਹਨਾਂ ਨੇ ਜ਼ਿਆਦਾ ਦੇਰ ਨਹੀਂ ਖਲੋਣਾ ਤੇ 2 ਮਹੀਨਿਆਂ ਪਿੱਛੋਂ ਵਿਆਹ ਕਰ ਦੇਣਾ। ਤੇ ਤੂੰ ਹਜੇ ਤੱਕ, ਤੂੰ ਹਿਸਾਬ ਲਾ, 2 ਮਹੀਨੇ ਛੱਡ ਕੇ ਹੁਣ 6 ਮਹੀਨੇ ਲੰਘ ਗਏ ਨੇ।
ਪਰ ਭੈਣ ਜੀ, ਗੱਲ ਤਾਂ ਇਹੀ ਕੰਮ ਕਾਰ ਦੀ, ਉਹਨਾਂ ਨੂੰ ਛੁੱਟੀ ਨਹੀਂ ਮਿਲੀ ਉੱਥੋਂ। ਉਹ ਤਾਂ ਕਹਿੰਦੇ ਸੀ 2 ਮਹੀਨਿਆਂ 'ਚ ਕਰ ਦਿਆਂਗੇ, ਪਰ ਛੁੱਟੀ ਮਿਲੇ ਤੇ ਤਦ ਹੀ ਉਹ ਆਉਣ ਨਾ ਇੱਥੇ। ਤੁਹਾਨੂੰ ਤਾਂ ਪਤਾ ਇੰਨੀ ਦੂਰੋਂ ਆਉਣਾ ਕਿਹੜਾ ਸੌਖਾ ਪਿਆ ਹੈ।
ਉਹ ਤਾਂ ਤੇਰੀ ਗੱਲ ਠੀਕ ਹੈਗੀ ਆ, ਪਰ ਹੁਣ ਦੱਸ ਮੈਂ ਅਗਲਿਆਂ ਨੂੰ ਕੀ ਕਵਾਂ, ਅਗਲਿਆਂ ਨੂੰ ਮੈਂ ਕੀ ਜਵਾਬ ਦੇਵਾਂ?
ਨਹੀਂ, ਤੂੰ ਉਹਨਾਂ
ਜਵਾਬ ਤੇ ਤੁਹਾਨੂੰ ਮੈਂ ਦੱਸਦੀ ਆਂ। ਤੁਸੀਂ ਹੁਣੇ ਜਾਓ ਤੇ ਉਹਨਾਂ ਨੂੰ ਇਸ ਰਿਸ਼ਤੇ ਲਈ ਨਾ ਕਹਿ ਕੇ ਆਓ। ਮੈਂ ਵਿਆਹ ਨਹੀਂ ਕਰਨਾ।
ਪੁਸ਼ਪਿੰਦਰ, ਆ ਕੀ ਕਹਿਣ ਡਈ ਏ?
ਜੋ ਤੁਸੀਂ ਸੁਣਿਆ ਨਾ, ਮੈਂ ਉਹੀ ਕਹਿਣ ਡਈ ਆਂ।
ਤੂੰ ਕੀ ਬੋਲੀ ਜਾਨੀ ਪਈ ਐ? ਚੱਲ ਅੰਦਰ ਚੱਲ।
ਮੈਂ ਕੋਈ ਅੰਦਰ ਨਹੀਂ ਜਾਣਾ। ਮੈਂ ਜਿਹੜੀ ਗੱਲ ਕਰਨੀ ਨਾ, ਇੱਥੇ ਖਲੋ ਕੇ ਹੀ ਕਰਨੀ ਹੈ।
ਤੂੰ ਅੰਦਰ ਚੱਲ, ਮੈਂ ਤੇਰੇ ਨਾਲ ਆ ਕੇ ਗੱਲ ਕਰਨੀ ਹੈ। ਭੈਣ ਜੀ, ਤੁਸੀਂ ਜਾਓ ਹਾਲ ਦੀ ਘੜੀ ਤੇ ਮੈਂ ਗੱਲ ਕਰਨੀ ਹੈ ਤੇਰੇ, ਮੈਂ ਤੁਹਾਨੂੰ ਸ਼ਾਮੀਂ ਜਵਾਬ ਦਿੰਦੀ।
ਹਾਂ, ਚੱਲ ਠੀਕ ਹੈ।
ਹਾਂ, ਦੱਸ ਦਾਂਗੀ ਤੁਹਾਨੂੰ।
ਫੋਨ ਕਰ ਦਿਓ ਮੈਨੂੰ।
ਹਾਂ, ਠੀਕ ਹੈ, ਤੁਸੀਂ ਜਾਓ।
ਕੀ ਭੌਂਕਣ ਡਈ ਸੈਂ? ਕੀ ਬਕਵਾਸ ਲਾਈ ਹੈ? ਇੱਥੇ ਬੈਠ, ਦੱਸ ਮੈਨੂੰ, ਕੀ ਗੱਲ ਕੀ? ਕੀ ਬੋਲਣੀ ਵੀ ਸੈਂ ਆਂਟੀ ਸਾਹਮਣੇ? ਨੀ ਕਿਉਂ ਨਹੀਂ ਵਿਆਹ ਕਰਾਣਾ? ਦੱਸ ਨਾ ਮੈਨੂੰ, ਕਿਉਂ ਨਹੀਂ ਕਰਾਣਾ? ਬੋਲ, ਕਿਉਂ ਨਹੀਂ ਕਰਾਣਾ? ਦੱਸ। ਜਵਾਬ ਦੇ, ਹੁਣ ਕਿਉਂ ਗੁੰਗੀ ਹੋਈ ਹੈ? ਵੱਡੀ ਗੱਡੀ ਲੈਣੀ ਹੈ ਨਾ, ਉਹ ਵੀ ਦਿਆਂਗੇ। ਪੁੱਤਰ, ਅਸੀਂ ਕਿਹਦੇ ਲਈ ਕਮਾਨੇ ਪਏ? ਤੁਹਾਡੇ ਭੈਣ ਭਰਾ ਵਾਸਤੇ ਤੇ ਸਾਰਾ ਕੁਝ ਹੈਗਾ। ਕੀ ਗੱਲ ਕੀ ਹੈ? ਕਿਸ ਗੱਲ ਦੀ ਕਮੀ ਹੈ, ਮੈਨੂੰ ਦੱਸ। ਦੱਸ। ਬੋਲ ਸੋਨੀਆ, ਦੱਸ। ਮੂੰਹੋਂ ਫੁੱਟ, ਕੀ ਗੱਲ ਕੀ ਹੈ? ਮੁੰਡਾ ਨਹੀਂ ਪਸੰਦ ਹੈਗਾ? ਨਹੀਂ, ਮੁੰਡਾ ਨਹੀਂ ਪਸੰਦ ਤੈਨੂੰ? ਬੋਲ ਤੇ ਸਹੀ। ਦੇਖ ਪੁੱਤਰ, ਜੇ ਕੋਈ ਗੱਲ ਹੈਗੀ ਨਾ ਇਹੋ ਜਿਹੀ ਤੇ ਦੱਸ ਦੇ, ਮੈਂ ਆਨਾ ਬੰਨਾ ਲਾ ਕੇ ਰਿਸ਼ਤੇ ਨਾ ਕਰ ਦਾਂਗੀ। ਦੱਸ ਤੇ ਸਹੀ ਮੈਨੂੰ, ਕੀ ਗੱਲ ਹੈ? ਮੁੰਡਾ ਨਹੀਂ ਪਸੰਦ ਤੈਨੂੰ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਤੇ ਫੇਰ ਕੀ ਗੱਲ? ਐਡਾ ਵਧੀਆ ਪਰਿਵਾਰ ਹੈ, ਇੱਥੇ ਵੀ ਤੂੰ ਰਾਜ ਭੋਗਣੀ ਵੀ ਤੇ ਉੱਥੇ 10 ਗੁਣਾ ਵੱਧ ਭੋਗਣਾ ਈ। ਇੰਨੇ ਸੌਖੇ ਹੈਗੇ ਆ, ਪੜ੍ਹੇ ਲਿਖੇ ਆ, ਮਿਲ ਵਰਤਣ ਵਾਲੇ ਬੰਦੇ ਆ, ਤੈਨੂੰ ਕੋਈ ਮਾੜਾ ਚੁਣਾਂਗੇ? ਫਿਰ ਕੀ ਗੱਲ ਕੀ ਹੈ? ਮੈਨੂੰ ਦੱਸ ਸਹੀ, ਕੁਛ ਹੋਰ ਚਾਹੀਦਾ ਹੈ? ਉਹ ਸਾਰੀਆਂ ਤੇਰੀ ਖਾਹਿਸ਼ਾਂ ਪੂਰੀਆਂ ਕਰੇ, ਦੱਸ ਤੇ ਸਹੀ ਕੀ ਗੱਲ ਹੈ? ਉਹ ਦੱਸ ਨਾ, ਕੀ ਗੱਲ ਕੀ ਹੈ?
ਮੰਮੀ, ਸੱਚ ਸੁਣਨਾ ਚਾਹੁੰਦੇ ਹੋ?
ਹਾਂ ਪੁੱਤ, ਸੁਣਨਾ ਚਾਹਨੀ, ਦੱਸ।
ਮੈਂ ਕਿਸੇ ਹੋਰ ਨੂੰ ਪਸੰਦ ਕਰਦੀ ਹਾਂ।
ਕਿਸੇ ਹੋਰ ਨੂੰ ਪਸੰਦ ਕਰਨੀ ਹੈ?
ਜੀ।
ਤੇ ਤੂੰ ਹੁਣ ਦੱਸਣੀ ਪਈ ਹੈ? ਜਿਸਲੇ ਤੇਰਾ ਰਿਸ਼ਤਾ ਹੋਇਆ, ਉਸਲੇ ਕਿਉਂ ਨਹੀਂ ਦੱਸਿਆ?
ਮੰਮੀ, ਮੈਂ ਤੁਹਾਡੀ ਇੱਜ਼ਤ ਕਰਕੇ ਡਰ ਗਈ।
ਇੱਜ਼ਤ ਕਰਕੇ ਡਰ ਗਈ, ਤੇ ਹੁਣ ਸਾਨੂੰ ਫੁੱਲ ਲੱਗਣ ਡਏ ਆ ਜੋ ਕਰਨੀ ਪਈ ਹੈ? ਨਹੀਂ, ਜਿਸਲੇ ਤੇਰਾ ਰੋਕਾ ਹੋਇਆ, ਉਸਲੇ ਕਿਉਂ ਨਹੀਂ ਗੱਲ ਕੀਤੀ ਤੂੰ?
ਮੰਮੀ, ਮੈਂ ਹਿੰਮਤ ਹੀ ਨਹੀਂ ਕਰ ਪਾਈ। ਤੁਹਾਨੂੰ ਮੈਂ ਸਾਰੀ ਸੱਚਾਈ ਕਿਵੇਂ ਦੱਸਾਂ? ਸਾਰਾ ਕੁਝ ਤੇ ਇੰਨੀ ਜਲਦੀ ਹੋਈ ਗਿਆ, ਮੈਂ ਕੁਝ ਬੋਲ ਹੀ ਨਹੀਂ ਪਾਈ।
6 ਮਹੀਨੇ ਬੀਤ ਗਏ ਆ ਤੇ ਜਲਦੀ ਹੋ ਗਿਆ। ਨਹੀਂ, ਹਿੰਮਤ ਹੁਣ ਕਿੱਥੋਂ ਆ ਗਈ ਤੇਰੇ 'ਚ? ਹੁਣ ਜਦੋਂ ਵਿਆਹ ਦੇ ਦਿਨ ਮਿੱਥੇ ਜਾਣ ਲੱਗੇ ਆ, ਤਰੀਕ ਪੱਕੀ ਹੋਣ ਲੱਗੀ, ਤੇ ਹੁਣ ਤੂੰ ਕਹਿੰਦੀ ਮੈਨੂੰ ਮੁੰਡਾ ਨਹੀਂ ਪਸੰਦ, ਮੈਂ ਹੋਰ ਕਿਸੇ ਨੂੰ ਪਸੰਦ ਕਰਨੀ ਹੈ। ਤੇ ਪਹਿਲਾਂ ਫੁੱਟਦੀ। ਤੇ ਸਾਡੀ ਇੱਜ਼ਤ, ਇਹ ਇੱਜ਼ਤ ਕਰਾਣ ਡਈ ਸਾਡੀ ਕਿ ਬੇਇੱਜ਼ਤੀ ਕਰਾਣ ਡਈ ਹੈ? ਤੂੰ ਇਸ ਤਰ੍ਹਾਂ ਕਰ, ਕੁਛ ਲਿਆ ਕੇ ਨਾ ਤੇ ਸਾਨੂੰ ਦੇ ਦੇ ਮਾਂ ਪਿਓ ਨੂੰ।
ਨਹੀਂ ਮੰਮੀ, ਇਹੋ ਜਿਹੀਆਂ ਗੱਲਾਂ ਨਾ ਕਰੋ।
ਨਹੀਂ, ਸਾਨੂੰ ਕੋਈ ਇੱਜ਼ਤ ਬੇਇੱਜ਼ਤੀ ਤੇ ਸਾਨੂੰ ਪਤਾ ਹੀ ਨਹੀਂ ਲੱਗੇਗਾ। ਜੋ ਮਰਜ਼ੀ ਖਵਾ ਦੇ ਸਾਨੂੰ, ਜ਼ਹਿਰ ਖਵਾ ਦੇ।
ਜੋ ਕਰਨਾ ਈ ਕਰ ਲਵੇਂ।
ਮੈਂ ਤੇ ਤੁਹਾਨੂੰ ਬੜੀ ਦੇਰ ਤੋਂ ਦੱਸਣਾ ਚਾਹੁੰਦੀ ਸੀ, ਪਰ ਮੈਨੂੰ ਚਾਚੇ ਤਾਇਆਂ ਦਾ ਡਰ, ਉੱਤੋਂ ਆਪਣੇ ਪਾਪਾ ਦਾ ਡਰ, ਨਾਲ ਹੀ ਮੈਨੂੰ ਵੀਰੇ ਦਾ ਡਰ ਮਾਰ ਗਿਆ। ਮੈਂ ਆਪਣੇ ਮਨ ਦੀ ਗੱਲ ਤੁਹਾਨੂੰ ਕਿਸੇ ਨੂੰ ਦੱਸ ਵੀ ਨਹੀਂ ਪਾਈ।
ਅੱਛਾ, ਤੇ ਰਿਸ਼ਤਾ ਹੋ ਗਿਆ ਤੇ ਹੁਣ ਤੇਰੇ ਡਰ ਲੱਥ ਗਏ ਸਾਰੇ, ਤਾਈਓ ਦੱਸਣੀ ਪਈ ਆ ਨਾ। ਜਰਾ ਨਹੀਂ ਸ਼ਰਮ ਕੀਤੀ ਤੂੰ? ਹੁਣ ਡਰ ਕਿੱਥੇ ਗਿਆ ਤੇਰਾ? ਤੂੰ ਤੇ ਆਪਣੇ ਮਾਂ ਪਿਓ ਭਰਾ ਨੂੰ ਜਿੰਦੇ ਜੀ ਮਾਰ ਛੱਡਿਆ ਈ। ਇਹ ਦੂਣਾ ਡਰ ਤੈਨੂੰ ਹੋਣਾ ਚਾਹੀਦਾ। ਇਹ ਸਾਨੂੰ ਦੂਣਾ ਦੁੱਖ ਦੇਣ ਲੱਗੀ ਆ। ਨਹੀਂ, ਗੱਲ ਸੁਣ, ਜਦੋਂ ਤੇਰਾ ਰੋਕਾ ਹੋਇਆ ਹੈ, ਤੂੰ ਉਸ ਵੇਲੇ ਰੋਕ ਦਿੰਦੀ ਸਾਨੂੰ ਕਿ ਮੈਂ ਅਜੇ ਨਾ ਕਰੋ ਤੁਸੀਂ।
ਮੰਮੀ।
ਨਾ ਮੁੰਡਾ ਰੋਕੋ।
ਤੁਸੀਂ ਮੰਮੀ ਮੇਰੀ ਮਰਜ਼ੀ ਪੁੱਛੀ?
ਨਹੀਂ, ਹੁਣ ਤੇਰੀ ਮਰਜ਼ੀ ਪੁੱਛੀ ਅਸੀਂ? ਹੁਣ ਕਿਉਂ ਭੌਂਕੀ ਆ ਫਿਰ? ਗਲੀ ਮਹੱਲਾ ਮੈਨੂੰ ਦੱਸ, ਕਿਸੇ ਨੇ ਛੱਡਣਾ ਵੇ? ਇਹ ਗੱਲਾਂ ਲੁਕੀਆਂ ਰਹਿੰਦੀਆਂ? ਲੋਕਾਂ ਨੇ ਕਹਿਣਾ 6 ਮਹੀਨੇ ਹੋਏ ਕੁੜੀ ਮੰਗੀ ਨੂੰ, ਉਸ ਵੇਲੇ ਨਹੀਂ ਬਕਵਾਸ ਕਰ ਸਕੇ, ਮੁੰਡੇ ਵਾਲਾ ਲਟਕਾ ਛੱਡਿਆ। ਉਹਦੀ ਵੀ ਜ਼ਿੰਦਗੀ ਬਰਬਾਦ ਹੋਏਗੀ। ਉਹਨਾਂ ਨੇ ਕਹਿਣਾ ਮੁੰਡੇ 'ਚ ਕੋਈ ਕਾਣ ਹੋਣੀ ਹੈ। ਤੈਨੂੰ ਸ਼ਰਮ ਨਹੀਂ ਆਈ ਗੱਲਾਂ ਕਰਨ ਲੱਗਿਆ? ਕਿੰਨੀ ਖਾਨਦਾਨ ਦੀ ਬਦਨਾਮੀ ਹੋਣੀ ਹੈ। ਤੇਰੇ ਪਿਓ ਨੇ ਜਿੰਦੇ ਜੀ ਮਰ ਜਾਣਾ ਈ, ਭਰਾ ਨੇ ਨਹੀਂ ਗਲੀ ਮੁਹੱਲੇ ਖਲੋਣ ਜੋਗਾ ਰਹਿਣਾ ਈ, ਜਿਹੜੇ ਤੂੰ ਚਾਲੇ ਚੱਲਣ ਡਈ ਆ।
ਮੰਮੀ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਮੈਂ ਤੁਹਾਡੇ ਪੈਰੀਂ ਪੈਣੀ ਹਾਂ। ਮੇਰਾ ਉਸ ਮੁੰਡੇ ਨਾਲ ਵਿਆਹ ਕਰ ਦਿਓ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ। ਜੇ ਮੇਰਾ ਉਹਦੇ ਨਾਲ ਵਿਆਹ ਨਾ ਹੋਇਆ ਤੇ ਮੈਂ ਕੁਝ ਖਾ ਕੇ ਮਰ ਜਾਣਾ ਤੇ ਬਚਣਾ ਉਸ ਮੁੰਡੇ ਨੇ ਵੀ ਨਹੀਂ।
ਅੱਛਾ, ਹੁਣ ਤੂੰ ਸਾਨੂੰ ਮਰਨ ਦੀਆਂ ਧਮਕੀਆਂ ਦੇਣੀ ਪਈ, ਤੇ ਜਿਹੜੇ ਮੁੰਡੇ ਨਾਲ ਤੇਰਾ ਰਿਸ਼ਤਾ ਹੋਇਆ, ਉਹ ਨਾ ਮਰੇਗਾ? ਉਹਦਾ ਘਰ ਵੀ ਬਰਬਾਦ ਕਰੇਂਗੀ ਤੇ ਸਾਡਾ ਵੀ ਬਰਬਾਦ ਹੋਣਾ ਈ। ਤੂੰ ਮਰ ਗਈ ਤੇ ਤੇਰੇ ਮਾਂ ਪਿਓ ਨੇ ਜਿੰਦੇ ਰਹਿ ਜਾਣਾ? ਨਾਲ ਉਹ ਮੁੰਡੇ ਜਿੰਨਾ ਲੱਗੀ ਹੈ, ਯਾਰੀਆਂ ਲਾਈਆਂ ਈ, ਉਹਨੇ ਵੀ ਮਰ ਜਾਣਾ ਈ। ਕਿੰਨੇ ਘਰ ਬਰਬਾਦ ਹੋਣੇ ਤੇਰੀ ਇੱਕ ਗਲਤੀ ਨਾਲ। ਇੱਜ਼ਤ, ਮੈਂ ਤੁਹਾਡੀ ਇੱਜ਼ਤ ਨੂੰ ਬੈਠੀ ਰਹੀ, ਇੱਜ਼ਤ ਵੇਖਦੀ ਰਹੀ। ਇਹ ਬੜੀ ਇੱਜ਼ਤ ਕਰਾਨੀ ਵੇ। ਹੁਣ ਇੱਜ਼ਤ ਬੇਇੱਜ਼ਤੀ ਦਾ ਕੋਈ ਸਵਾਲ ਨਹੀਂ ਗਾ। ਇਹ ਰਿਸ਼ਤਾ ਹੋਣਾ ਤੇ ਹੋ ਕੇ ਹੀ ਰਹਿਣਾ ਈ। ਤੂੰ ਹੁਣ ਸਿਰ ਸੁੱਟ ਕੇ ਨਾ ਬੈਠ, ਤੇਰੇ ਕੋਲ ਕੁਛ ਨਹੀਂ ਹੋਣਾ। ਅਸੀਂ ਇਹਨਾਂ ਨੂੰ ਆਪਣੇ ਭੈਣ ਭਰਾਵਾਂ ਨੂੰ ਪੁੱਛਣੇ ਆ ਵੀ ਜਿਹੜੀਆਂ ਕੁੜੀਆਂ ਇਸ ਤਰ੍ਹਾਂ ਕਰਦੀਆਂ ਵਾ ਵੀ ਸਾਰਾ ਗਲਤ। ਦੇਖੋ ਜੀ, ਅਖੀਰ ਤੇ ਸਾਰਾ ਕੁਝ ਤੈਅ ਹੋ ਗਿਆ, ਵਿਆਹ ਦਾ ਦਿਨ ਆਉਣ ਵਾਲਾ, ਮਹਿੰਦੀ ਹੱਥਾਂ ਲੱਗਣਾ ਤੇ ਉਸ ਵੇਲੇ ਕਹਿੰਦੀ ਕਿਸੇ ਹੋਰ ਨੂੰ ਪਸੰਦ ਕਰ। ਇਹ ਕੁੜੀਆਂ ਨੂੰ ਕਰਨਾ ਚਾਹੀਦਾ? ਦੇਖੋ, ਮਾਂ ਬਾਪ ਦੀ ਇੱਜ਼ਤ ਨੂੰ ਵੱਟਾ ਲੱਗਦਾ ਕਿ ਨਹੀਂ ਲੱਗਦਾ? ਕਿੰਨੇ ਮਰਨ ਜੋਗੇ ਹੋ ਜਾਣੇ ਉਹਨਾਂ ਨੇ। ਹੁਣ ਜਿੰਦੇ ਰਹਿਣਗੇ ਮਾਂ ਬਾਪ? ਤੁਸੀਂ ਦੱਸੋ।
ਜੇ ਕੁੜੀ ਦੇ ਮਨ ਵਿੱਚ ਕੋਈ ਗੱਲ ਹੈ ਤਾਂ ਪਹਿਲਾਂ ਆਪਣੇ ਪੇਰੈਂਟਸ ਨਾਲ ਆਪਣੇ ਮਨ ਦੀ ਗੱਲ ਕਰੇ, ਉਹਨਾਂ ਦੀ ਰਾਏ ਲਵੇ, ਕਿਉਂਕਿ ਮਾਂ ਪਿਓ ਜ਼ਰੂਰੀ ਤੇ ਨਹੀਂ ਹੁੰਦਾ ਕਿ ਤੁਹਾਡਾ ਬੁਰਾ ਚਾਹਣਗੇ, ਉਹ ਤੇ ਤੁਹਾਡਾ ਭਲਾ ਹੀ ਚਾਹਣਗੇ ਨਾ। ਤੇ ਤੁਹਾਨੂੰ ਆਪਣੇ ਮਾਪਿਆਂ ਨਾਲ ਸਾਰੀ ਮਨ ਦੀ ਗੱਲ ਕਰਨੀ ਚਾਹੀਦੀ ਹੈ।
ਸ਼ੁਰੂ ਤੋਂ ਕਰਨੀ ਚਾਹੀਦੀ, ਫੇਰ ਰਿਸ਼ਤੇ ਨੂੰ ਹਾਂ ਕਰਨੀ ਚਾਹੀਦੀ।
ਹਾਂ।
ਕੀ ਹੋਇਆ? ਬੋਲੋ।
ਬੋਲੋ ਮੰਮੀ।
ਬੋਲੋ, ਕੀ ਹੋਇਆ?
ਨਹੀਂ, ਇਹੀ ਕਿ ਵੀ ਰਿਸ਼ਤੇ ਦੀ ਗੱਲ ਤਦ ਦੇਖੋ, ਇਹ ਰਿਸ਼ਤਾ ਮੰਨਣਾ ਨਹੀਂ ਚਾਹੀਦਾ। ਜੇ ਤੁਹਾਡੇ ਮਨ 'ਚ ਹੋਰ ਕੋਈ ਗੱਲ ਹੈ, ਪਹਿਲਾਂ ਗੱਲ ਕਰੋ ਕਿ ਅਸੀਂ ਐਨ ਪਸੰਦ, ਤੁਹਾਡੇ ਮਾਂ-ਬਾਪ ਨੂੰ ਪਸੰਦ ਹੈ ਤੇ ਉਹ ਕਰੋ, ਨਹੀਂ ਤੇ ਨਹੀਂ ਕਰੋ। ਮਾਂ-ਬਾਪ ਨਹੀਂ।
ਭੈਣ ਜੀ, ਇਹਦੇ 'ਚ ਇਹ ਹੈ ਕਿ ਜਦੋਂ ਕੁੜੀਆਂ ਨੂੰ ਪਤਾ ਲੱਗ ਹੀ ਜਾਂਦਾ ਹੈ, ਠੀਕ ਹੈ?
ਹਾਂ, ਹਾਂਜੀ।
ਕੁੜੀਆਂ ਨੂੰ ਪਤਾ ਲੱਗ ਹੀ ਜਾਂਦਾ ਕਿ ਸਾਡੀ ਮਤਲਬ ਵਿਆਹ ਵਾਸਤੇ ਸਾਡੇ ਘਰ ਦੇ ਐਫਰਟਸ ਕਰਨ ਡਏ ਆ, ਵਿਚੋਲਿਆਂ ਨੂੰ ਕਹਿਣ ਡਏ ਆ ਕਿ ਜਿਸ ਤਰ੍ਹਾਂ ਕਿ ਆਪਾਂ ਵਿਚੋਲਣ ਸੁਰਜੀਤ ਭੈਣ ਜੀ ਨੂੰ ਬਣਾਇਆ, ਠੀਕ ਹੈ, ਉਹ ਵਿਚੋਲਿਆਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਦੱਸੋ ਸਾਨੂੰ ਕੁੜੀ ਵਾਸਤੇ ਜਾਂ ਮੁੰਡੇ ਵਾਸਤੇ ਦੱਸੋ। ਜਦੋਂ ਇਹ ਗੱਲ ਕਾਰਵਾਈ ਸ਼ੁਰੂ ਹੁੰਦੀ ਆ, ਯਾਨੀ ਕਿ ਬਿਲਕੁਲ।
ਉਦੋਂ ਹੀ ਦੱਸ ਦੇਣਾ ਚਾਹੀਦਾ।
ਉਸੇ ਲੜਕੀ ਤੇ ਲੜਕੇ ਉਸੇ ਵੇਲੇ ਦੱਸ ਦੇਣਾ ਚਾਹੀਦਾ।
ਉਸੇ ਵੇਲੇ।
ਜਿਹੜਾ ਫਸਟ ਸਟੈਪ ਜਦੋਂ ਚੁੱਕਿਆ ਜਾਂਦਾ ਨਾ, ਕੁੜੀਆਂ ਨੂੰ ਵੀ ਪਤਾ ਲੱਗ ਜਾਂਦਾ।
ਲੱਗ ਜਾਂਦਾ, ਲੱਗ ਜਾਂਦਾ। ਘਰ 'ਚ ਇਹ ਗੱਲਬਾਤ ਹੋਣ ਚੱਲ ਰਹੀ ਹੈ, ਪਤਾ ਲੱਗ ਜਾਂਦਾ, ਸਭ ਨੂੰ ਲੱਗ ਜਾਂਦਾ ਪਤਾ।
ਉਸੇ ਵਕਤ ਹੀ ਕਹਿ ਦੇਣਾ ਚਾਹੀਦਾ, ਭਾਵੇਂ ਲੜਕੀ ਆ ਕਹਿ ਦੇਣਾ ਚਾਹੀਦਾ ਕਿ ਨਹੀਂ, ਮਤਲਬ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੈਗੀ ਆ ਕਿ ਜੇ ਪੇਰੈਂਟਸ ਦੀ ਰਜ਼ਾਮੰਦੀ ਹੋਵੇ।
ਭਾਵੇਂ ਲੜਕਾ ਵਾ।
ਭੈਣ ਜੀ, ਵੈਸੇ ਅੱਜ ਕੱਲ੍ਹ ਤਾਂ ਬੜਾ ਸਮਾਂ ਬਦਲ ਗਿਆ, ਪੇਰੈਂਟਸ ਮੰਨ ਹੀ ਜਾਂਦੇ ਆ।
ਮੰਨ ਹੀ ਜਾਂਦੇ, ਤਕਰੀਬਨ ਮੰਨ ਜਾਂਦੇ।
ਤੇ ਸੋਨੀਆ, ਤੁਸੀਂ ਇਸ ਰੋਲ ਕੀਤਾ ਹੈ ਤੇ ਤੁਹਾਨੂੰ ਦੱਸੋ ਥੋੜਾ, ਕੁੜੀਆਂ ਨੂੰ ਮੈਸੇਜ ਦਿਓ, ਕੀ ਦੇਣਾ ਚਾਹੁੰਦੇ ਜੇ?
ਮੈਂ ਕੁੜੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਹਾਡੇ ਮਨ 'ਚ ਕੋਈ ਗੱਲ ਹੈ, ਪਹਿਲਾਂ ਆਪਣੇ ਘਰਦਿਆਂ ਨਾਲ ਕਰੋ। ਤੇ ਜੇ ਨਹੀਂ ਕੀਤੀ ਤੇ ਵਿਆਹ ਦੇ ਐਂਡ ਤੇ ਜਦੋਂ ਸਾਰਾ ਕੁਝ ਹੋ ਗਿਆ ਤੇ ਉਦੋਂ ਗੱਲ ਕਰਨ ਦਾ ਕੀ ਫਾਇਦਾ?
ਫਾਇਦਾ? ਮਤਲਬ ਹੀ ਕੋਈ ਨਹੀਂ ਬਣਦਾ।
ਆਪਣੇ ਵੱਡਿਆਂ ਦੀ ਦੇਖੋ, ਆਪਣੇ ਪੇਰੈਂਟਸ ਦੀ ਇੱਜ਼ਤ ਦੇਖੋ ਉਸ ਵੇਲੇ, ਜਿਸ ਵੇਲੇ ਜ਼ਰੂਰੀ ਹੈ। ਉਸ ਵੇਲੇ ਗੱਲ ਕੀਤੀ ਨਹੀਂ।
ਤੇ ਗੱਲ ਕੀਤੀ ਵੀ ਕਿਉਂ? ਕਿਉਂਕਿ ਉਹ ਮੁੰਡੇ ਦਾ ਫੋਨ ਆਇਆ।
ਮੁੰਡੇ ਨੇ ਧਮਕੀ ਲਾਤੀ ਕਿ ਮੈਂ ਨਹੀਂ ਬਚਣਾ ਜਾਂ ਤੇਰੇ ਵਿਆਹ 'ਚ ਖਲੇਰਾ ਪਾ ਦੇਣਾ।
ਹਾਂ।
ਮੁੰਡੇ ਤੋਂ ਡਰ ਗਈ, ਪਰ ਆਪਣੇ ਮਾਪਿਆਂ ਤੇ ਭਰੋਸਾ ਨਹੀਂ ਕੀਤਾ ਉਹਨੇ। ਹਾਂਜੀ।
ਬਿਲਕੁਲ, ਬਿਲਕੁਲ ਜੀ। ਚਲੋ ਜੀ, ਜੇ ਹੁਣ ਕਰੋ, ਬੋਲੋ, ਮੈਂ
ਹਾਂਜੀ ਜੀ। ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤੇ ਲਾਈਕ, ਸ਼ੇਅਰ ਤੇ ਕਮੈਂਟਸ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਪਿਆਰ ਦਿਓ ਜੀ।
ਚੈਨਲ ਨੂੰ ਸਪੋਰਟ ਕਰੋ।
ਚੈਨਲ ਨੂੰ ਸਪੋਰਟ
ਬਾਕੀ ਥੋੜਾ ਜਿਹਾ ਕਿਰਨ ਦਾ ਮੂਡ ਤੁਹਾਨੂੰ ਪਤਾ ਹੀ ਹੈ।
ਹਾਂ, ਕਿਰਨ ਦਾ ਮੂਡ ਬੜਾ ਅਪਸੈਟ ਹੈ ਜੀ।
ਅਪਸੈਟ ਹੈ ਜੀ, ਉਹਦੇ ਬਿਨਾਂ ਸਾਡੇ ਰੌਣਕ ਨਹੀਂ ਜੇ ਲੱਗਦੀ ਪਈ, ਸਾਡਾ ਵੀ ਨਹੀਂ ਦਿਲ ਲੱਗਦਾ ਪਿਆ।
ਬਾਕੀ
ਵੀਡੀਓਜ਼ ਤੇ ਡਿਲੀਟ ਹੋਣ ਕਰਕੇ ਹੋ ਗਿਆ ਵਾ। ਗਲਤੀ ਨਾਲ ਹੀ ਡਿਲੀਟ ਹੋ ਗਈਆਂ ਵੀਡੀਓਜ਼, ਪਰ ਮੂਡ ਤੇ ਅਪਸੈਟ ਹੋ ਹੀ ਜਾਂਦਾ ਜੀ, ਇੰਨੀ ਮਿਹਨਤ ਕੀਤੀ ਹੁੰਦੀ ਹੈ, ਸਾਰੀ ਐਡੀਟਿੰਗ ਕੀਤੀ ਹੁੰਦੀ ਹੈ, ਤੇ ਜਦੋਂ ਟਾਈਮ ਆ ਜਾਏ ਵੀਡੀਓ ਅਪਲੋਡ ਕਰਨ ਦਾ ਤੇ ਉਦੋਂ ਪਤਾ ਲੱਗੇ ਵੀਡੀਓ ਡਿਲੀਟ ਹੋ ਗਈ ਹੈ, ਨੈਚੁਰਲੀ ਉਦੋਂ ਇਨਸਾਨ ਨੂੰ ਦੁੱਖ ਹੁੰਦਾ ਜੀ।
ਅਪਸੈਟ ਤੇ ਹੁੰਦਾ ਹੀ ਹੈ। ਦੇਖੋ, ਇਹਨੇ 2 ਦਿਨ ਦੀ ਮਿਹਨਤ, ਬਹੁਤ ਜ਼ਿਆਦਾ ਮਿਹਨਤ ਕੀਤੀ ਹੈ।
ਮਿਹਨਤ ਹੈ ਜੀ।
ਇੰਨੀ ਗਰਮੀ ਸਹਿਨ ਕੀਤੀ, ਸਾਰਾ ਕੁਝ ਹੈ, ਤੇ ਹੁੰਦਾ ਤੇ ਹੈ ਹੀ ਹੈ।
ਝਾਈ ਜੀ, ਤੁਹਾਨੂੰ ਪਤਾ ਲੱਗਾ, ਕਿਸ ਤਰ੍ਹਾਂ ਲੱਗਾ ਤੁਹਾਨੂੰ?
ਮੈਨੂੰ ਤੇ ਆਪ ਬਹੁਤ ਮਹਿਸੂਸ ਮੈਨੂੰ ਤੇ ਬਹੁਤ ਜ਼ਿਆਦਾ ਮਹਿਸੂਸ ਹੋਇਆ।
ਬਹੁਤ ਮਹਿਸੂਸ ਹੋਇਆ। ਵੇਖੋ, ਘਰ 'ਚ ਰੌਣਕ ਨਹੀਂ।
ਨਾ ਜੀ ਨਾ।
ਦੇਖੋ, ਆਵਾਜ਼ ਹੀ ਨਹੀਂ।
ਕਹਿੰਦੇ ਆਵਾਜ਼ ਹੀ ਨਹੀਂ ਹੈਗੀ।
ਆਵਾਜ਼ ਹੀ ਨਹੀਂ ਹੈਗੀ ਕਿਸੇ ਦੀ, ਵੇਖੋ ਘਰ
ਤੇ ਕਿੰਨੀ ਰੌਣਕ ਹੁੰਦੀ ਹੈ।
ਅੰਦਰ ਬਾਹਰ ਜਾਂਦੀ, ਚਹਿਲ ਨਾਲੇ ਕਰਵਾਉਂਦੀ ਉਹ ਸਾਰਾ ਕੁਝ ਸਾਡੇ ਕੋਲੋਂ।
ਮਹਿਲ ਹੁੰਦੀ ਹੈ।
ਚਲੋ ਠੀਕ ਹੈ ਜੀ।
ਠੀਕ ਹੈ, ਸਤਿ ਸ਼੍ਰੀ
ਹੁਣ ਤਾਂ ਹਨੇਰਾ ਹੋ ਗਿਆ ਕਾਫੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਸ਼ੇਅਰ ਕਰੋ।